ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਆ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ, ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਅੱਜ ਅਸੀਂ ਚੱਲੇ ਜੀ ਜਸਕਰਨ ਉਹਨਾਂ ਕੋਲੋਂ ਜੀ, ਯਾਨੀ ਮਨਜੀਤ ਦੀਦੀ ਉਹਨਾਂ ਕੋਲੋਂ, ਤੇ ਉਹਨਾਂ ਕੋਲ ਤੇ ਜਾਉਂਗੇ ਜੀ ਰੋਪੜ ਨੂੰ। ਤੇ ਪਹਿਲਾਂ ਤਾਂ ਤੁਹਾਨੂੰ ਚੈੱਕ ਕਰਵਾਉਂਗੇ ਜੀ ਵਿਊ ਕਿਵੇਂ ਦਾ ਹੈ ਜੀ। ਲਓ ਜੀ, ਚੈੱਕ ਕਰੋ ਜੀ ਵਿਊ ਸ਼ਾਮ ਦੇ ਟਾਈਮ ਦਾ, ਕਿੰਨਾ ਵਧੀਆ ਵਿਊ ਹੈ ਜੀ। ਤੇ ਸ਼ਾਮ ਦੇ 3-4 ਵੱਜ ਗਏ ਜੀ। ਤੇ ਦੇਖੋ ਕਿੰਨਾ ਵਧੀਆ ਔਰ ਕਿੰਨਾ ਘੈਂਟ ਜਿਹਾ ਵਿਊ ਹੈ ਜੀ ਸ਼ਾਮ ਦੇ ਟਾਈਮ ਦਾ ਜੀ। ਤੇ ਕੱਲ੍ਹ ਤੋਂ ਬਾਅਦ ਤੁਹਾਨੂੰ ਆਹ ਵਿਊ ਦਿਖਣੇ ਨੂੰ ਨਹੀਂ ਮਿਲਣਾ ਜੀ। ਤੇ ਅਸੀਂ ਚਲੇ ਜਾਣਾ ਜੀ ਪੰਜਾਬ 'ਚ, ਤੇ ਪਹਾੜਾਂ ਵਾਲਾ ਵਿਊ ਤੁਸੀਂ ਮਿਸ ਕਰੋਗੇ ਜੀ। ਤੇ ਫਿਰ ਡਿੰਪਲ ਦੇ ਵਿਆਹ ਤੋਂ ਬਾਅਦ ਤੁਹਾਨੂੰ ਫੇਰ ਮਿਲੂਗਾ ਜੀ ਦੇਖਣ ਵਾਸਤੇ। ਤੇ ਮੈਂ ਕਿਹਾ ਅੱਜ ਤੁਹਾਨੂੰ ਵਿਊ ਦਿਖਾ ਦਈਏ ਜੀ ਪਹਾੜਾਂ ਦਾ। ਕੱਲ੍ਹ ਤੋਂ ਬਾਅਦ ਤਾਂ ਮਿਲਣਾ ਨਹੀਂ ਦੇਖਣ ਨੂੰ ਜੀ ਪਹਾੜ ਦਾ ਵਿਊ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਮਿਲੋ ਜੀ ਮੰਮੀ ਨਾਲ। ਤੇ ਅੱਜ ਲੱਗੇ ਅਸੀਂ ਮਾਂਹ ਛੋਲਿਆਂ ਦੀ ਦਾਲ ਬਣਾਉਣ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਧਰੀ ਜੀ ਮਾਂਹਾਂ ਛੋਲਿਆਂ ਦੀ, ਰਵਾਂਗੜਾਂ ਦੀ, ਤਿੰਨ ਤਰ੍ਹਾਂ ਦੀ ਦਾਲ ਮਿਕਸ ਧਰੀ ਆ ਜੀ ਅੱਜ। ਬੜੇ ਦਿਨ ਹੋ ਗਏ ਤੇ ਮਾਂਹਾਂ ਦਾਲ ਖਾਏ ਬਿਨਾਂ।
ਹਾਂ।
ਅਸੀਂ ਕਿਹਾ ਅੱਜ ਮਾਂਹਾਂ ਦਾਲ ਬਣਾ ਲੈਂਦੇ ਆ ਜੀ, ਕੱਲ੍ਹ ਅਰਬੀ ਬਣਾਈ ਸੀ ਜੀ। ਇੱਧਰ ਸਾਡਾ ਮਸਾਲਾ ਤਿਆਰ ਹੋ ਗਿਆ ਜੀ, ਮਸਾਲਾ ਵੀ ਕਰਤਾ ਅਸੀਂ ਤਿਆਰ ਜੀ। ਹੁਣ ਦਾਲ ਨੂੰ ਬਸ ਤੜਕਾ ਲਾਉਂਗੇ, ਰੋਟੀ ਦੀ ਤਿਆਰੀ ਆ ਅੱਜ। ਅੱਜ ਸਾਡਾ ਉੱਧਰ ਦਾ ਟੂਰ ਆ ਜੀ ਮਾਲਾਂ ਦਾ, ਕੱਲ੍ਹ ਨੂੰ ਸਾਹਾ ਚਿੱਠੀ ਜਾਣੀ ਆ, ਅੱਜ ਕੁਸਮ ਵੀ ਜਾਣੀ ਆ ਜੀ। ਅੱਜ ਅਸੀਂ ਦੋਵੇਂ ਚੱਲ ਜਾਣੇ, ਕਾਕੂ ਰਹਿ ਜਾਣਾ ਉਰੇ। ਬਸ ਹੁਣ ਲੱਗੇ ਵੇ ਦਵਾ ਦਵ ਰੋਟੀ ਪਾਣੀ ਬਣਾ ਕੇ ਕੰਮ ਨਿਬੇੜਨ ਵੀ। ਜਸਕਰਨ ਦਾ ਡੈਡੀ ਆਣਾ ਬਿੰਦਰ ਲੈਣ ਸਾਨੂੰ ਅੱਜ, ਅੱਜ ਉਹ ਲੈ ਕੇ ਜਾਊਗਾ ਜੀ।
11-12 ਵਜੇ ਚੱਲ ਜਾਣਾ ਜੀ ਅਸੀਂ।
ਹਾਂਜੀ, ਹਾਂਜੀ। ਜਦ ਤੱਕ ਅਸੀਂ ਲਾ ਲਈਏ ਜੀ ਦਾਲ ਨੂੰ ਤੜਕਾ, ਬਣਾ ਲਈਏ ਰੋਟੀ ਪਾਣੀ, ਤਾਂ ਫਿਰ ਦਿਖਾਉਂਦੇ ਆ ਤੁਹਾਨੂੰ। ਬਸ ਜਿਸ ਤਰ੍ਹਾਂ ਜਿਸ ਤਰ੍ਹਾਂ ਵੀਡੀਓ 'ਚ ਬਣਾ ਰਹੇ ਆ, ਉਸ ਤਰ੍ਹਾਂ ਉਸ ਤਰ੍ਹਾਂ ਤੁਹਾਨੂੰ ਦਿਖਾਈ ਜਾਣਾ ਕਿ ਕਿਆ ਕਿਆ ਕਰਦੇ ਆ। ਬਾਕੀ ਫਿਰ ਮਾਲਾਂ ਜਾਉਂਗੇ, ਉਹ ਵੀ ਤੁਹਾਨੂੰ ਦਿਖਾਉਂਗੇ ਬਲੌਗ 'ਚ। ਬਾਕੀ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ ਜੀ, ਸਾਡੇ ਚੈਨਲ ਨੂੰ ਸਪੋਰਟ ਕਰੋ, ਸਾਨੂੰ ਸਪੋਰਟ ਦੀ ਜ਼ਰੂਰਤ ਆ। ਸਾਡੇ ਚੈਨਲ ਨੂੰ ਕੋਈ ਸਪੋਰਟ ਨਹੀਂ ਕਰਦਾ ਜੀ, ਦੱਬ ਕੇ ਸਪੋਰਟ ਕਰੋ ਜੀ ਸਾਡੇ ਚੈਨਲ ਨੂੰ।
ਤੇ ਚਲੋ ਜੀ, ਇੱਧਰ ਸਾਡਾ ਮਸਾਲਾ ਵੀ ਤਿਆਰ ਹੋ ਗਿਆ ਜੀ।
ਹਾਂਜੀ,
ਤੇ ਦਾਲ ਬਣ ਗਈ ਸਾਡੀ, ਰਿੱਝ ਗਈ ਜੀ। ਹੁਣ ਤੇ ਅਸੀਂ ਲਾਉਂਗੇ ਜੀ ਤੜਕਾ ਦਾਲ ਨੂੰ। ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ ਤੇ ਬਲੌਗ ਦੇਖੀ ਜਾਓ ਜੀ, ਅਸੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਦਾਲ ਬਣਾਉਂਦੇ ਆ, ਤੜਕਾ ਲਾਉਂਦੇ ਆ ਜੀ।
ਹਾਂਜੀ।
ਤੇ ਵੈਸੇ ਤੁਸੀਂ ਤੁਹਾਨੂੰ ਦਾਲ ਬਣਾਉਣੀ ਤਾਂ ਆਉਂਦੀ ਹੈ, ਪਰ ਅਸੀਂ ਬਲੌਗ ਮਾ ਦਿਖਾਈ ਜਾਂਦੇ ਸਾਨੂੰ ਜੋ ਜੋ ਅਸੀਂ ਡੇਲੀ ਜੋ ਵੀ ਬਣਾਉਂਦੇ, ਅਸੀਂ ਦਾਲ ਬਣਾਉਂਦੇ, ਅਰਬੀ ਬਣਾਉਂਦੇ, ਜੋ ਕੁਝ ਬਣਾਉਂਦੇ।
ਜੋ ਵੀ ਅਸੀਂ ਟਿੰਗਾ ਪੰਗਾਲਾ ਮਾੜਾ ਕਰਦੇ ਆ ਜੀ, ਉਹ ਅਸੀਂ ਬਲੌਗ 'ਚ ਪਾਈ ਜਾਂਦੇ ਆ ਜੀ।
ਹਾਂਜੀ, ਸਾਨੂੰ ਸਾਰਾ ਕੁਝ ਦਿਖਾਈ ਜਾਂਦੇ ਵੀ ਅਸੀਂ ਜੋ ਜੋ ਕਰਦੇ।
ਤੁਹਾਨੂੰ ਵਧੀਆ ਲੱਗਦਾ ਕਿ ਨਹੀਂ, ਪਰ ਅਸੀਂ ਤਾਂ ਜੋ ਆਪਣਾ ਘਰ ਦਾ ਕੰਮ ਆ ਜੀ ਮਾੜਾ ਮੋਟਾ, ਬਸ ਉਹੀ ਬਲੌਗ ਬਣਾ ਕੇ ਪਾਈ ਜਾਂਦੇ ਆ ਜੀ।
ਹਾਂਜੀ।
ਚਲੋ ਜੀ, ਮਿਲਦੇ ਆ ਫੇਰ ਥੋੜੀ ਦੇਰ ਬਾਅਦ ਤੁਹਾਨੂੰ।
ਹਾਂਜੀ।
ਬਣੇ ਰਹੋ ਬਲੌਗ ਨਾਲ।
ਜੀ, ਅਸੀਂ ਮਸਾਲਾ ਕੁੱਟ ਲਿਆ ਸੀਗਾ ਜੀ, ਤੇ ਉਧਰ ਲੱਗੇ ਜੀ ਅਸੀਂ ਦਾਲ ਨੂੰ ਤੜਕਾ ਲਾਉਣ, ਤੇ ਤੜਕਾ ਲੱਗੇ ਜੀ ਭੁੰਨਣ ਨੂੰ। ਤੇ ਜੀ ਅੱਜ ਅਸੀਂ ਦਾਲ ਬਣਾਈ ਮਾਹਾਂ ਦੀ, ਛੋਲਿਆਂ ਦੀ ਔਰ ਰਵਾਂਗਣਾਂ ਦੀ, ਹੈ ਨਾ?
ਰਵਾਂਗੀ, ਰਵਾਂਗੀ ਵੀ ਕਹਿੰਦੇ ਕੋਈ।
ਹਾਂਜੀ, ਕਈ ਰਵਾਂਗੀ ਕਹਿੰਦੇ ਤੇ ਸਾਡੇ ਇੱਧਰ ਰਵਾਂਗਣ ਕਹਿੰਦੇ ਜੀ। ਪੰਜਾਬ 'ਚ ਰਵਾਂਗੀ ਕਹਿੰਦੇ। ਅੱਜ ਕਾਕੂ ਵਿਚਾਰਾ ਇਕੱਲਾ ਰਹਿ ਜਾਣਾ।
ਹੋਰ ਅੱਜ ਕਾਕੂ ਇਕੱਲਾ ਰਹਿ ਜਾਣਾ ਜੀ।
ਪਰ ਹੈ ਨਹੀਂ, ਸਾਨੂੰ ਟੈਨਸ਼ਨ ਨਹੀਂ ਹੈ ਵੀ ਪਿੱਛੇ ਦੇ ਵੀ ਕੁਝ ਉਹ ਨਹੀਂ ਹੋਣਾ ਹੈਗਾ, ਨਹੀਂ ਪਤਾ ਰੋਟੀ ਸਬਜ਼ੀ ਦਾ ਬਣਾ ਕੇ ਆਪੇ ਹੀ ਖਾ ਲੈਂਦਾ।
ਸਭ ਕੁਝ ਕਰ ਲੈਂਦਾ ਜੀ ਇਹ, ਸਬਜ਼ੀ ਰੋਟੀ ਬਣਾ ਲੈਂਦਾ, ਡੰਗਰ ਵੀ ਚਾਰ ਲੈਂਦਾ, ਸਭ ਕੁਝ ਆਉਂਦਾ ਹੈ ਤਾਂ ਇਹਨੂੰ।
ਜਿਹੜੀ ਮਰਜ਼ੀ ਸਬਜ਼ੀ ਬਣਵਾ ਲਓ ਜੀ, ਇੱਥੇ ਸਾਰਾ ਕੁਝ ਆਉਂਦਾ ਬਣਾਉਣਾ।
ਹੈ ਨਹੀਂ ਜੀ, ਮੁੰਡੇ ਸਾਡੇ ਦੋਏ ਲਾਇਕ ਆ ਜੀ। ਪ੍ਰਿੰਸ ਦਾ ਵੀ ਜੋ ਮਰਜ਼ੀ ਬਣਵਾ ਲਓ ਜੀ।
ਐ ਨਹੀਂ ਵੀ ਅਸੀਂ ਜਿਸ ਤਰ੍ਹਾਂ ਤੁਹਾਨੂੰ ਛੱਡ ਕੇ ਜਾਉਂਗੇ ਵੀ ਘਰਾਂ ਭੁੱਖੇ ਰਹਿ ਜਾਓਗੇ ਪਿੱਛੇ, ਤੇ ਜੋ ਮਰਜ਼ੀ ਦਾਲ, ਸਬਜ਼ੀ, ਆਲੂ, ਗੋਭੀ, ਜੋ ਚੌਲ, ਨਮਕੀਨ ਚੌਲ, ਜੋ ਕੁਝ ਬਣਾਉਣਾ ਚਾਹਦੇ ਨਾ ਤੁਸੀਂ, ਸਾਰਾ ਕੁਝ ਬਣਾ ਕੇ ਦੇ ਦਿੰਦੇ ਜੀ।
ਹਾਂਜੀ, ਸਭ ਕੁਝ ਬਣਾ ਲੈਂਦੇ ਆ ਜੀ। ਇੰਨੇ ਕੁ ਟ੍ਰੇਨਡ ਕਰਤੇ ਜੀ ਅਸੀਂ ਆਪਣੀ ਵੀ ਭੁੱਖੇ ਨਹੀਂ ਰਹੂੰਗੇ ਕਦੇ ਨਹੀਂ, ਆਪਣੀ ਬਣਾ ਕੇ ਖਾ ਸਕਦੇ ਆ ਜੀ ਇਹ।
ਹਾਂਜੀ।
ਮੈਗੀ, ਮੈਕਰੋਨੀ, ਹਰ ਇੱਕ ਚੀਜ਼ ਬਣਾ ਲੈਂਦੇ ਆ ਜੀ।
ਨਹੀਂ, ਉਦਾਂ ਜੇ ਮੰਮੀ, ਪਿਛਲੀ ਵਾਰ ਮੰਮੀ ਗਈ ਸੀਗੀ ਨਾ, ਇਹਨਾਂ ਨੇ ਕਾਕੂ ਨੇ ਨਮਕੀਨ ਚੌਲ ਬਣਾਏ ਸੀਗੇ, ਲਸਣ ਦਾ ਵਿੱਚ ਪਿਆਜ਼ ਪਾ ਕੇ ਤੇ ਮਿਰਚਾਂ ਕੱਟ ਕੇ ਪਾਈ ਆ, ਬਹੁਤ ਟੇਸਟੀ ਬਣਾਏ ਸੀਗੇ ਨੇ।
ਹੋਰ ਜੀ, ਸਾਡੇ ਸਾਰੇ ਬਣਾ ਲੈਂਦੇ ਆ, ਇਹਨਾਂ ਦਾ ਡੈਡੀ ਵੀ ਲਾ ਲੈਂਦਾ ਤੜਕਾ ਜੀ, ਉਹ ਵੀ ਤੜਕਾ ਵੀ ਲਾ ਲੈਂਦਾ, ਸਭ ਕੁਝ ਕਰ ਲੈਂਦਾ ਜੀ।
ਆਉਣਾ ਚਾਹੀਦਾ। ਅਗਰ ਬਾਈ ਚਾਂਸ ਕੋਈ ਐਮਰਜੈਂਸੀ ਹੋ ਜਾਵੇ, ਕੋਈ ਨਾ ਹੋਵੇ ਘਰਾਂ ਕੋਈ ਜੀ ਆਪਣਾ।
ਆਪਣੀ ਬਣਾ ਕੇ ਖਾ ਸਕਦਾ।
ਜੇ ਨਾ ਆਵੇ ਫਿਰ ਦੇਖੀ ਜਾਓ ਮੂੰਹ ਕੰਨੀ ਨੂੰ ਵੀ ਕਿਆ ਕਰੀਏ।
ਤੇ ਲੋ ਜੀ, ਇੱਧਰ ਸਾਡਾ ਮਸਾਲਾ ਵੀ ਹੋ ਗਿਆ ਤਿਆਰ ਜੀ। ਤੇ ਮੰਮੀ ਲੱਗੇ ਜੀ ਟਮਾਟਰ ਕੱਟਣ। ਅੱਜ ਮੱਕੀ ਦੀ ਰੋਟੀ ਬਣਾਣੀ?
ਮਿਕਸ ਬਣੂਗੀ ਜੀ, ਮੱਕੀ ਦੀ ਵੀ, ਕਣਕ ਦੀ ਵੀ। ਉਹ ਦੇਖੋ ਆਟਾ ਗੁੰਨਿਆ, ਸਾਡਾ ਕੁੱਤਾ ਨਹੀਂ ਖਾਂਦਾ ਜੀ ਮੱਕੀ ਦੀ ਰੋਟੀ, ਕਿਆ ਕਰੀਏ ਜੀ ਅਸੀਂ?
ਬੰਦਿਆਂ ਦੇ ਨਖਰੇ ਤਾਂ ਮੈਂ ਸੁਣੇ, ਸਾਡਾ ਤਾਂ ਕੁੱਤਾ ਵੀ ਨਖਰੇਬਾਜ਼ ਬਣ ਗਿਆ। ਪਹਿਲਾਂ ਫੀਡ ਖਤਮ ਹੋ ਗਈ ਦੀ, ਫੀਡ ਖਤਮ ਹੋ ਗਈ ਸੀਗੀ ਜੀ, ਤੇ ਫੀਡ ਨਹੀਂ ਖਾ ਉਹ ਕਰਦਾ ਸੀਗਾ, ਰੋਟੀ ਨਹੀਂ ਖਾਂਦਾ ਸੀਗਾ ਜੀ, ਤੇ ਬਹੁਤ ਔਖਾ ਰੋਟੀ ਪਰ ਲਾਇਆ ਜੀ ਅਸੀਂ। ਤੇ ਹੁਣ ਨਖਰੇ ਮਾਰਦਾ, ਕਹਿੰਦਾ ਮੱਕੀ ਦੀ ਨਹੀਂ ਖਾਣੀ, ਕਣਕ ਦੀ ਉਹ ਬਣਾ ਕੇ ਦਿਓ। ਦੇਖਦੇ ਕਾਕੂ ਨੂੰ ਇੱਕ ਦਿਨ ਭੇਜ ਕੇ ਫੀਡ ਮੰਗਾਉਂਗੇ ਇਹਦੀ।
ਮੰਗਾਉਂਗੇ ਫੀਡ, ਦੇਖਦੇ ਜੀ।
ਤੇ ਲਓ ਜੀ, ਉਧਰ ਸਾਡਾ ਮਸਾਲਾ ਭੁੰਨ ਹੋਣ ਲੱਗਿਆ ਜੀ ਤੇ ਟਮਾਟਰ ਕੱਟ ਲਏ ਜੀ ਅਸੀਂ, ਜਿੰਨੀ ਦੇਰ ਸਾਡਾ ਮਸਾਲਾ ਭੁੰਨ ਕੇ ਤਿਆਰ ਹੁੰਦਾ ਜੀ। ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਮਿਲੋ ਜੀ ਸਾਡੀ ਹਰਸਿਮਰਨ ਨੂੰ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਕਾਲੇ ਕਾਲੇ ਸਬਜ਼ੀ ਬਣ ਲੱਗੀ।
ਕਾਲੀ ਕਾਲੀ ਸਬਜ਼ੀ ਬਣਾਉਣ ਲੱਗੀ?
ਹਾਂ।
ਕਾਲੀ ਸਬਜ਼ੀ ਨਹੀਂ ਬਣਾਉਣ ਲੱਗੇ।
ਹਾਂ।
ਕਾਲੀ ਦਾਲ ਬਣਾਉਣ ਲੱਗੇ ਕਿ ਅੱਜ ਅਸੀਂ।
ਅਸੀਂ ਕਾਲੀ ਦਾਲ ਬਣ ਲੱਗੀ।
ਮਾਹਾਂ ਛੋਲਿਆਂ ਦੀ ਦਾਲ।
ਛੋਲੇ ਦੀ ਦਾਲ ਬਣਾਣੀ।
ਐ ਕਹਿੰਦੇ ਮਾਂ ਦੀ ਔਰ ਪਿਓ ਦੀ ਦਾਲ ਬਣਾ ਲੱਗੇ ਜੀ।
ਉਹਨੇ ਤਾਂ ਕਹਿ ਵੀ ਦੇਣਾ ਸੱਚੀ ਹੋਈ ਕਿ ਸਿੰਮੂ, ਮਾਂ ਪਿਓ ਦੀ ਦਾਲ ਨਹੀਂ ਹੁੰਦੀ, ਮਾਂਹ ਛੋਲਿਆਂ ਦੀ ਦਾਲ ਹੁੰਦੀ।
ਅੱਛਾ।
ਤੇ ਲੋ ਜੀ, ਉਧਰ ਮੰਮੀ ਨੇ ਪਾਤੇ ਜੀ ਟਮਾਟਰ, ਮਸਾਲਾ ਹੋ ਗਿਆ ਸੀਗਾ ਜੀ ਤਿਆਰ।
ਤਿਆਰ।
ਤੇ ਹੁਣ ਅਸੀਂ ਰਝਾਉਂਗੇ ਜੀ ਟਮਾਟਰ।
ਸਤਿ ਸ਼੍ਰੀ ਅਕਾਲ ਤੇ
ਕੱਦੂ ਗੋਦੀ ਉਹ ਫੜ ਗਿਆ ਹੁਣ। ਤੇ ਚਲੋ ਜੀ, ਹੁਣ ਸਾਡਾ ਮਸਾਲਾ ਹੋ ਗਿਆ ਸੀਗਾ ਜੀ ਤਿਆਰ ਤੇ ਟਮਾਟਰ ਪਾਤੇ ਜੀ ਅਸੀਂ।
ਅਸੀਂ ਬਾਤੇ ਬਾਤੇ।
ਤੇ ਹੁਣ ਪਾਉਂਗੇ ਜੀ ਪਾਣੀ ਇਹ ਚ ਟਮਾਟਰਾਂ ਨੂੰ ਰਝਾਉਣ ਵਾਸਤੇ।
ਫਿਰ ਦੇ ਵੀ ਪਾਣੀ ਨੂੰ।
ਸਾਲਾ ਕੁੱਟੂ ਕੁੱਟੂ ਕੁੱਟੇ ਦੀ ਹੈਗੀ।
ਪਾਣੀ ਬਾਵਾ ਬਦਨ ਨੂੰ।
ਕੁੰਡਾ ਧੋ ਕੇ ਹੀ ਪਾਉਂਗੇ ਜੀ।
ਕਿਹਦੀ ਲਾਡੋ ਆ ਤੂੰ?
ਕੁੰਡਾ ਪਾ ਕੇ ਪਾਉਂਗੇ ਪਾਣੀ।
ਕਿਹਦੀ ਲਾਡੋ? ਕਿਹਦੀ ਲਾਡੋ ਆ?
ਮਮਾ ਦਾ।
ਅੱਛਾ।
ਤੂੰ ਬੋਲ ਮੈਨੂੰ।
ਹੈਂ?
ਤੂੰ ਬੋਲੀ।
ਹੈਂ?
ਤੂੰ ਬੋਲੀ।
ਮੈਂ ਤੇ ਬੋਲ ਲੈਂਦਾ, ਮੈਨੂੰ ਵੀਡੀਓ ਕਾਲ, ਵੀਡੀਓ ਨਹੀਂ ਭਾਗ ਨਹੀਂ ਆ ਗਈ।
ਅੱਛਾ, ਕੋਈ ਨਾ। ਤੇ ਲਓ ਜੀ, ਜਿੰਨਾ ਚਿਰ ਸਾਡਾ ਮਸਾਲਾ ਤਿਆਰ ਹੁੰਦਾ ਹੈ ਜੀ, ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਸਾਡਾ ਮਸਾਲਾ ਹੋ ਗਿਆ ਸੀਗਾ ਜੀ ਤਿਆਰ, ਤੇ ਹੁਣ ਲਾਉਂਗੇ ਜੀ ਦਾਲ ਨੂੰ ਤੜਕਾ। ਤੇ ਜਿਹੜਾ ਮਸਾਲਾ ਤਿਆਰ ਕਰਿਆ ਸੀ, ਇਹ ਕੁੱਕਰ 'ਚ ਹੀ ਪਾ ਦੂੰਗੇ। ਤੇ ਫਿਰ ਸਾਡੀ ਦਾਲ ਐਨ ਘੁਲ ਗਈ ਜੀ।
ਇੱਧਰ ਆ ਦੇਖੋ ਜੀ। ਕਾਲੀ ਦਾਲ।
ਦੇਖੋ ਮੰਮੀ, ਪਚਾ ਕੇ ਦਿਖਾਈ ਇੱਕ ਵਾਰ ਮਾਰ ਵਾਂਗਣ ਆ ਹੁੰਦੇ ਜੀ ਰਵਾਂਗਣ।
ਆਹ ਏ ਚਿੱਟੇ ਚਿੱਟੇ ਰਵਾਂਗਣ ਬੜੇ ਬੜੇ ਜਿਹੇ ਵਿੱਚ ਜੀ।
ਹਾਂ, ਦਾਣੇ।
ਦਾਲ ਬਣ ਗਈ ਐ।
ਤੇ ਇੱਕ ਵਾਰ ਬਣਾ ਕੇ ਤਿੰਨੇ ਦਾਲਾਂ ਮਿਕਸ ਕਰਕੇ ਇੱਕ ਵਾਰ ਬਣਾ ਕੇ ਜ਼ਰੂਰ ਟਰਾਈ ਕਰਿਓ ਤੇ ਦੇਖਿਓ ਕਿੰਨੀ ਟੇਸਟੀ ਤੇ ਕਿੰਨੀ ਵਧੀਆ ਬਣਦੀ, ਨਾਲ ਮੱਕੀ ਦੀ ਰੋਟੀ ਹੋਵੇ ਜੀ।
ਪਰ ਅਸੀਂ ਤੁਹਾਨੂੰ ਐ ਨਾ ਵੀ ਅਸੀਂ ਚੂਰ ਕੇ ਖਾ ਕੇ ਦਿਖਾਉਂਦੇ ਨਹੀਂ ਜੀ, ਫਿਰ ਹੱਥ ਲਿਬੜਦੇ ਆ ਜੀ, ਜਿਸ ਤਰ੍ਹਾਂ ਅਸੀਂ ਚੂਰ ਚੂਰ ਕੇ ਖਾ।
ਪਰ ਤੁਸੀਂ ਕਹੋਗੇ ਸਾਨੂੰ ਵੀ ਕਿਆ ਘੋਲੇ ਮਾਲੇ ਜਿਹੇ ਕਰੀ ਕਰੀ ਜਾਂਦੇ ਆ ਇਹ। ਤੇ ਅਸੀਂ ਤੇ ਅਸੀਂ ਵੈਸੇ ਤੁਹਾਨੂੰ ਅਸੀਂ ਖਾ ਕੇ ਦੱਸ ਦੂੰਗੇ ਜ਼ਰੂਰ ਵੀ ਹਾਂ, ਸਬਜ਼ੀ ਜੀ ਕਿਵੇਂ ਦੀ ਬਣੀ ਹੈ।
ਉਹ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ ਜੀ। ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ ਜੀ, ਜੇ ਚੂਰ ਕੇ ਖਾਂਦੇ ਦੇਖਣਾ ਤਾਂ ਅਸੀਂ ਉਹ ਵੀ ਇੱਕ ਦਿਨ ਦਿਖਾ ਦੂੰਗੇ ਤੁਹਾਨੂੰ ਜੀ, ਚੂਰ ਚੂਰ ਕੇ। ਹਾਏ ਹਾਏ।
ਤੇ ਲੋ ਜੀ, ਸਾਡੀ ਦਾਲ ਬਣ ਕੇ ਹੋ ਗਈ ਜੀ ਤਿਆਰ, ਤੇ ਹੁਣ ਇਹਨੂੰ ਥੋੜੀ ਕੁ ਦੇਰ ਰਝਾਉਂਗੇ ਜੀ ਅਸੀਂ, ਇੱਕ ਦੋ ਵਾਰੀ ਦਵਾ ਕੇ, ਤੇ ਦਾਲ ਸਾਡੀ ਬਣ ਜਾਣੀ ਜੀ।
ਥੋੜੀ ਜਿਹੀ ਗਾੜ੍ਹੀ ਹੋ ਗਈ ਜੀ, ਥੋੜਾ ਜਿਹਾ ਪਾਉਂਗੇ ਪਾਣੀ ਇਹਦੇ 'ਚ ਗਰਮ ਕਰਕੇ, ਫਿਰ ਰਿੰਨੂਗੇ ਥੋੜੀ ਜਿਹੀ।
ਡੁੱਗੂ।
ਵੀਡੀਓ ਤੇ ਹੱਥ
ਤੇ
ਇਹ ਸਾਡਾ ਡੁੱਗੂ ਆ ਜੀ। ਮੈਂ ਦੁੱਧ ਚੱਕ ਲਿਆਈ ਸੀ, ਤਾਰ ਦੇ ਭੁੱਲ ਗਈ ਡੋਲੂ, ਮੈਨੂੰ ਪਤਾ ਨਹੀਂ।
ਤੇ ਲਓ ਜੀ, ਦਾਲ ਨੂੰ ਲੱਗ ਗਿਆ ਜੀ ਤੜਕਾ, ਤੇ ਦਾਲ ਸਾਡੀ ਬਣ ਕੇ ਹੋ ਗਈ ਜੀ ਤਿਆਰ। ਤੇ ਹੁਣ ਬਣਾਉਂਗੇ ਜੀ ਨਾਲ ਦੀ ਨਾਲ ਕਣਕ ਦਾ ਪ੍ਰਸ਼ਾਦ।
ਕਣਕ ਦਾ, ਮੱਕੀ ਦਾ, ਦੋ ਦੋ ਤਰ੍ਹਾਂ ਦੇ ਪ੍ਰਸ਼ਾਦੇ ਜੀ।
ਮਿਕਸ।
ਆ ਜਾਓ ਜੀ ਤੁਸੀਂ ਵੀ ਖਾਣ, ਬਸ ਹੁਣ ਤਿਆਰੀ ਹੈ ਜੀ ਪ੍ਰਸ਼ਾਦਿਆਂ ਦੀ।
ਤੇ ਤੁਸੀਂ ਐ ਨਾ ਕਿਹੋ ਵੀ ਅਸੀਂ ਰੋਜ਼ ਹੀ ਦਾਲ ਫੁਲਕਾ ਬਣਾਈ ਜਾਂਦੇ। ਸਾਨੂੰ ਜੀ ਤਰੀ ਵਾਲੀ ਸਬਜ਼ੀ ਜ਼ਿਆਦਾ ਵਧੀਆ ਲੱਗਦੀ ਖਾਣ 'ਚ ਵੀ।
ਹਾਂਜੀ।
ਸੁੱਕੀ ਸਬਜ਼ੀ ਜ਼ਿਆਦਾ ਨਹੀਂ ਉਹ ਕਰ ਸਕਦੇ ਅਸੀਂ, ਖਾ ਸਕਦੇ। ਸਾਨੂੰ ਚੂਰ ਕੇ ਰੋਟੀ ਖਾਣੀ ਬਹੁਤ ਵਧੀਆ ਲੱਗਦੀ ਜੀ।
ਹਾਂਜੀ।
ਤਰੀ ਵਾਲੀ ਸਬਜ਼ੀ ਨਾਲ।
ਪਤੀਲਾ ਜੀ, ਪਿੱਛੇ ਦਾਲ ਨੂੰ ਸੇਕ ਲਾ ਜੀ, ਅੱਗੇ ਰੋਟੀ।
ਤੇਰੇ ਦੰਦੀ ਵੱਢ ਨਹੀਂ ਇਹਨੇ।
ਤਾਰ ਆ ਪਤੀਲਾ ਤਾਰ ਦੇ ਇੱਧਰ ਮਾੜਾ ਜਿਹਾ, ਪਿੱਛੇ ਦਾਲ ਆ।
ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲਓ ਜੀ, ਅਸੀਂ ਲੱਗੇ ਜੀ ਚਾਹ ਬਣਾਉਣ, ਭਾਜੀ ਹੁਣੀ ਆ ਗਏ ਸੀਗੇ ਜੀ। ਤੇ ਆ ਜਾਓ, ਤੁਹਾਨੂੰ ਮਿਲਾਈਏ ਭਾਜੀ ਉਹਨਾਂ ਨਾਲ ਜੀ।
ਵਧੀਆ ਲਿਬੜ ਦੇ ਜੱਗਰ ਜੱਗਰ ਆ ਪਾ।
ਤੇ ਚਾਹ ਧਰਤੀ ਜੀ ਅਸੀਂ।
ਕੁੱਤਾ ਤਾਂ ਠੀਕ ਹੈ, ਬਹਿ ਜਾ ਹੁਣ ਤੇ।
ਤੇ ਲਓ ਜੀ, ਪਹੁੰਚ ਗਏ ਸਾਡੇ ਭਾਜੀ ਹੋਣੀ, ਤੇ ਮਿਲੋ ਭਾਜੀ ਉਹਨਾਂ ਨੂੰ।
ਸਤਿ ਸ੍ਰੀ ਅਕਾਲ ਜੀ। ਹੁਣ ਤਾਂ ਕੁੱਤੇ ਨੇ ਉਲਝਾਇਆ ਵਾ, ਬਾਕੀ ਕੁੱਤਾ ਠੀਕ।
ਤੇ ਆ ਮਿਲੋ ਜੀ ਕਰਨ ਨੂੰ।
ਵੱਢਦਾ ਤਾਂ ਨਹੀਂ ਹੈ ਫਿਰ ਤੂੰ ਕਾਹਤੇ ਗਿਰ ਆ ਦੇਖ ਕਰਨ, ਕੁੱਤੇ ਨਾਲ ਹੀ ਉਲਝਾ ਲਈ ਤੀ, ਗਿਰ ਲਈ ਆ ਦੇਖ।
ਤੇ ਲਓ ਜੀ। ਹਾਂ, ਦੇ ਕੁੱਤੇ ਨਾਲ ਲੱਗੇ ਖੇਲਣ ਜੀ।
ਕੁੱਤਾ ਠੀਕ ਹੈ।
ਚਲੋ, ਆ ਜਾਓ, ਪਾਣੀ।
ਨਸਲ ਦਾ ਕੁੱਤਾ। ਜੇ ਤਕੜਾ ਹੋ ਗਿਆ ਨਾ, ਇੱਕ ਨਹੀਂ ਰਿਹਾ। ਇਹਨੂੰ ਕਿਆ ਹੈ?
ਤੇ ਚਲੋ ਜੀ, ਹੁਣ ਬਣਾਈਏ ਜੀ ਅਸੀਂ ਚਾਹ ਪਾਣੀ ਭਾਜੀ ਉਹਨਾਂ ਵਾਸਤੇ।
ਇਹਨੂੰ ਕਿਆ
ਰੱਦੀ ਨੂੰ ਵੀ। ਚਲੋ ਅਸੀਂ ਚੱਲੇ ਜੀ, ਤੁਰਨ ਲੱਗੇ ਬਸ 2 ਮਿੰਟ।
ਤੇ ਲਓ ਜੀ, ਸਾਡੀ ਹੋ ਗਈ ਜੀ ਹੁਣ ਪੰਜਾਬ ਦੀ ਤਿਆਰੀ ਤੇ ਅਸੀਂ ਚੱਲੇ ਜੀ ਪੰਜਾਬ ਨੂੰ।
ਲਓ ਜੀ, ਟਾਈਮ ਕਿੰਨਾ ਹੋ ਗਿਆ? ਤਕਰੀਬਨ ਵੱਜ ਗਏ 5:12। ਅਸੀਂ ਪਹੁੰਚਾਂਗੇ 7 ਵਜੇ ਤੱਕ। ਤੇ 7 ਵਜੇ ਹੋ ਜਾਣਾ ਹਨੇਰਾ। ਤੇ ਹੁਣ ਜਾਣਾ ਤਾਂ ਹੈ ਤਾਂ ਜੀ, ਚਾਚੀ ਕਹਿੰਦੀ ਵੀ ਮੇਰਾ ਜੀ ਨਹੀਂ ਇਸ ਤਰ੍ਹਾਂ ਲੱਗਣਾ, ਕਹਿੰਦੀ ਵੀ ਭਾਈ ਉਹ ਲੈ ਕੇ ਆਓ ਗੈਲ, ਦੋ ਬੱਚੇ ਆਏ ਵੇ ਉੱਪਰ, ਕਹਿੰਦੀ ਉਹ ਲੈ ਕੇ ਜਾਣੇ ਪੰਜਾਬ ਨੂੰ। ਹੁਣ ਉਹ ਲੈ ਕੇ ਚੱਲੇ ਅਸੀਂ। ਉਹ ਚਾਚੀ ਕਹਿੰਦੀ ਵੀ ਅਸੀਂ ਪਿੱਛੇ ਤੇ ਠੱਕੀ ਜਾਣੇ ਗੱਡੀ ਗੈਲ, ਲੈ ਜਾਣੇ ਕਹਿੰਦੀ।
ਉਹ ਅਸੀਂ ਵਿਆਹ 'ਚ ਲੈ ਜਾਣੇ ਬਿੰਦਰ, ਸਿੱਧੇ ਹੀ। ਕੰਮ ਕਾਰ ਕਰੂੰਗੇ।
ਬਸ, ਬਸ, ਬਸ।
ਦੋ ਮੈਂਬਰ ਆ ਉਹ ਵੀ।
ਹਾਂ, ਉਹ ਇੱਕ ਭਾਈ ਹੋਰ ਕਹਿ ਰਿਹਾ ਤਾ ਅੱਜ, ਪ੍ਰਿੰਸ ਕਹਿ ਰਿਹਾ ਤਾ, ਉਹ ਕਹਿੰਦਾ ਮੇਰੇ ਤੇ ਨਿਕਲ ਗਿਆ ਮੂੰਹ ਤੇ, ਕਹਿੰਦਾ ਤੁਸੀਂ ਵੀ ਫੋਨ ਕੱਟ ਤਿਆ। ਕਹਿੰਦਾ ਨਾਲੇ ਭਾਜੀ ਕਹਿੰਦਾ ਡਿੱਗੀ ਵਿੱਚ ਕਿਆ ਕਹਿੰਦਾ ਤਾਂ ਦੋ ਛੇਲੂ ਲਿਆਈ ਹਰਮਨ ਨਾ ਕਰਨ, ਦੋ ਛੇਲੂ ਦੇਣੇ ਡਿੰਪਲ ਨੂੰ। ਕਹਿੰਦਾ ਹੁਣ ਮੇਰੇ ਤੇ ਮੂੰਹ ਤੇ ਨਿਕਲ ਗਿਆ, ਕਹਿੰਦਾ ਤੇ ਮੰਮੀ ਨੇ ਤਾਂ ਨਲਾਏ ਵੇ ਆ, ਤਿਆਰ ਕਰੇ ਵੇ ਆ, ਮੂਹਰੀਆਂ ਪਾਈ ਵੇ, ਸਭ ਘੁੰਗਰੂ ਪਾਏ ਵੇ, ਕਹਿੰਦਾ ਨਹੀਂ। ਕਹਿੰਦਾ ਵੀ ਉਹ ਲੈ ਕੇ ਆਈ ਜ਼ਰੂਰ ਕਹਿੰਦਾ। ਮੈਂ ਤੈਂ ਕਿਆ ਕਰਨਾ? ਕਹਿੰਦਾ ਮੇਰੇ ਤੇ ਕਹਿ ਹੋ ਗਿਆ, ਮੇਰੇ ਬਲੌਗ 'ਚ ਕਹਿ ਹੋ ਗਿਆ ਪਹਿਲਾਂ ਉਹ ਤੇ। ਕਹਿੰਦਾ ਭਾਜੀ ਅਸੀਂ ਕਹਿੰਦਾ ਡਿੰਪਲ ਨੂੰ ਦੋ ਉਹ ਦੇਣੇ, ਚਾਚੀ ਨੇ ਛੇਲੂ ਦੇਣੇ।
ਚੱਲ ਗਿਆ ਕੁੱਤਾ, ਬੁਲਾ ਲੈ ਇਹਨੂੰ।
ਤੇ ਤੁਹਾਨੂੰ ਤਾਂ ਇੰਨਾ ਪੁੱਛਦੇ, ਕਹਿੰਦੇ ਉਰੇ ਸ਼ੇਰ ਸ਼ੂਰ ਵੀ ਰਹਿੰਦਾ।
ਹਾਂਜੀ।
ਨਾ, ਹੈਗੇ ਤਾਂ ਹੈ, ਪਰ ਐ ਨਹੀਂ ਆਉਂਦੇ ਬਿੰਦਰ ਉਹ।
ਹਾਂ।
ਦੂਰ ਹੁੰਦੇ ਆ ਉਹ ਤਾਂ, ਜਿਸ ਤਰ੍ਹਾਂ ਆਂਦੇ ਗੇੜਾ ਮਾਰ ਕੇ, ਜਿਸ ਤਰ੍ਹਾਂ ਛੇਲੂ ਛੁੱਲੂ ਫੜ ਲੈਂਦੇ ਆ, ਫਿਰ ਲੋਕ ਨਠਾ ਨਠੂ ਦਿੰਦੇ ਆ।
ਬਾਕੀ ਇੱਕ ਐ ਨਾ, ਇਹ ਛੱਡਦੇ ਵੀ ਹੁੰਦੀਆਂ ਸਰਕਾਰਾਂ, ਲੇਕਿਨ ਇਹਨਾਂ ਦੀ ਗੌਰਮੈਂਟ ਦੀ ਜਗ੍ਹਾ ਏ, ਉਹਦੇ 'ਚ ਦਰਖਤ ਐ, ਫਿਰ ਆਪਣੇ ਜਿਹੜੇ ਘਰ ਜਿੰਨੇ ਵੀ ਉਰੇ ਸਾਰੇ ਉਹ ਰੱਖਦੇ ਪਸ਼ੂ, ਵੀ ਉਹ ਖਰਾਬ ਨਾ ਕਰੇ, ਤੋੜੇ ਨਾ, ਫਿਰ ਲੋਕ ਡਰ ਜਾਂਦੇ, ਉਹ ਕੱਢਣੇ ਤੇ ਆਪਣੇ ਦਾਇਰੇ 'ਚ ਰੱਖਦੇ ਜਾਨਵਰ, ਫਿਰ ਐਨੇ ਨੂੰ ਇਹ ਫੇਰ ਫੜ ਫੁੜ ਲੈਂਦੇ। ਇਹ ਛੱਡਦੇ ਵੀ ਐ। ਜਿੱਕਣਾ ਹੁਣ ਅੱਗਾਂ ਲੱਗ ਰਹੀਆਂ ਤੀਆਂ ਪਹਿਲਾਂ, ਕਿੰਨੇ ਤਾਂ ਸਾਫ਼ ਕਰੇ ਇਹਨਾਂ ਨੇ, ਉਹ ਅੱਗਾਂ ਹੀ ਲੱਗੀਆਂ।
ਚੱਕ ਲੈ ਹੱਥ ਲੈ, ਬੈੱਡ ਪਰ ਰੱਖ।
ਤੇ ਲਓ ਜੀ, ਹੁਣ ਚੱਲਦੇ ਆਂ।
ਚਲੋ ਜੀ।
ਇੱਧਰ ਤਾਂ ਠੰਡ ਹੈ, ਹਨਾ?
ਠੰਡ ਹੈ, ਚਲੋ ਜੀ।
ਸ਼ਾਮ ਸਵੇਰੇ ਠੰਡ ਹੋ।
ਗੱਡੀ 'ਚ ਹੁਣ ਅੱਗੇ ਜਾ ਕੇ ਮਿਲੂੰਗਾ ਮਨਜੀਤ ਕੋਲ ਜੀ।
ਹਾਂ।
ਤੇ ਅੱਗੇ ਦੇ ਵਲੌਗਾਂ 'ਚ ਤੁਹਾਨੂੰ ਪਹਾੜ ਦਾ ਵਿਊ ਨਹੀਂ ਮਿਲੂਗਾ ਜੀ ਦੇਖਣ ਨੂੰ, ਤੇ ਤੁਸੀਂ ਮਿਸ ਕਰਨਾ ਪਹਾੜ ਦਾ ਵਿਊ ਜੀ। ਤੇ ਹੁਣ ਤੁਹਾਨੂੰ ਪੰਜਾਬ ਦੇ ਵਲੌਗ ਦਵਾਂਗੇ ਜੀ ਅਸੀਂ।
ਚੱਲ ਕੁਛ।
ਕਿੱਥੇ ਹੈ?
ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਅੱਗੇ ਜਾ ਕੇ ਜੀ। ਲਓ ਜੀ, ਪਹੁੰਚ ਗਏ ਜੀ ਅਸੀਂ ਭਗਤ ਮਾਜਰੇ ਜੀ, ਮਨਜੀਤ ਦੀਦੀ ਕੋਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਜੀ, ਠੀਕ ਠਾਕ ਹੈ ਜੀ?
ਵਧੀਆ।
ਤੇ ਉੱਧਰ ਮਿਲੋ ਜੀ ਪ੍ਰਿੰਸ ਨੂੰ।
ਕਿੰਨੀ ਸੋਹਣੀ ਜੀ, ਮੈਂ ਤਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤਾਂ ਸੁਣਨੀ ਵੀ ਨਹੀਂ ਕਿਸੇ ਨੂੰ। ਪ੍ਰਿੰਸ ਸਾਰੀ ਸਲੋ ਜੀ ਬੋਲਿਆ।
ਰਸਗੁੱਲੇ ਤਾਂ ਲੈ ਕੇ ਨਹੀਂ ਆਏ, ਰਸਗੁੱਲੇ ਤਾਂ ਲੈ ਕੇ ਨਹੀਂ ਆਏ ਬਈ।
ਖਾਂਦਾ ਹੁੰਦਾ ਰਸਗੁੱਲਾ ਨਾ।
ਹਾਂ, ਰਸਗੁੱਲੇ ਲਿਆਂਦੇ ਫਿਰ ਤਾਂ ਆਵਾਜ਼ ਨਿਕਲ ਵੀ ਜਾਂਦੇ, ਕੁਝ ਖਾਣੇ ਨੂੰ ਤਾਂ ਲਿਆਂਦਾ ਨਹੀਂ ਤੁਸੀਂ।
ਅਸੀਂ ਪਹੁੰਚੇ ਤਾਂ ਹੁਣ, ਇੰਨੀ ਨੇਰੇ ਹੋਏ।
ਹੱਦ ਹੋ ਗਈ, ਖਾਣੇ ਨੂੰ ਤੈਨੂੰ ਸਾਰਾ ਕੁਝ, ਇਹ ਹੱਦ ਹੋ ਗਈ, ਸਾਰਾ ਕੁਝ ਤੂੰ ਆਪ ਲਿਆਇਆ, ਖਾ ਪੀ ਲਿਆ।
Spring roll, momos.
ਪਹਾੜਾਂ ਵਾਲੇ ਦੀ।
ਪਹਾੜ ਵਾਲੇ ਰਸਗੁੱਲੇ ਮੰਗਦਾ।
ਹਾਂ।
ਨਹੀਂ ਪਤਾ।
ਬਰਫੀ ਲਿਆਂਦੇ।
ਰਸਗੁੱਲੇ ਨਹੀਂ, ਇਹ ਗੱਲ ਪਤਾ ਕਿਆ ਕਹਿੰਦਾ, ਇਹਦੀ ਆਦਤ ਇੱਕ ਹੈ, ਕਹਿੰਦਾ ਤੁਸੀਂ ਡੱਬਾ ਚੱਕੋ, ਤੁਸੀਂ ਮੰਮੀ ਨੂੰ ਛੇੜੋ। ਉਹਨੂੰ ਉਹਦੇ ਮੂੰਹ ਵਿੱਚ ਕਹਿੰਦਾ ਰਸਗੁੱਲਾ ਪਾ ਦੋ।
ਚਾਚੀ ਦਾ ਆ ਗਿਆ।
ਚਾਚੀ ਸਾਡੀ ਆਂਦੀ ਉਹ ਪੈ ਗਈ।
ਮੰਮੀ ਤਾਂ ਆਂਦੇ ਹੀ ਸੌਂ ਗਏ ਜੀ, ਘਰਾੜੇ ਲੱਗੇ ਮਾਰਨ ਮੰਮੀ ਤਾਂ।
ਉਲਟੀਆਂ ਫਿਰ।
ਮੰਮੀ ਨੂੰ ਉਲਟੀਆਂ ਲੱਗ ਗਈਆਂ।
ਵੋਟਮਿਨ ਕਿਆ ਕਹਿੰਦੇ ਹੁੰਦੇ ਉਹਨੂੰ ਇੰਗਲਿਸ਼ ਵਿੱਚ? ਹਾਂ, ਵੋਮਟ ਹੋ ਗਈ।
ਵੋਟਮਿਨ।
ਵੋਟਮਿਨ ਹੋ ਗਿਆ, ਵੋਟਮਿਨ ਹੋ ਗਿਆ ਬਾਈ।
ਵੋਮਿਟਿੰਗ।
ਹਾਂ, ਵੋਮਿਟ ਹੋ ਗਿਆ ਬਾਈ ਉਹ, ਕਿਉਂਕਿ ਉਹ ਥੋੜੇ ਕਹਿੰਦਾ ਲਫ਼ਜ਼ ਕਹਿਣ 'ਚ ਹੋਰ ਹੈ, ਗੱਲ ਕਰਦੇ ਉਹ ਵੀ ਠੀਕ ਨਹੀਂ ਲੱਗਦੇ, ਇਹ ਠੀਕ ਹੈ ਨਾ ਵੀ ਐਂ ਕਰ ਦੋ। ਬਾਕੀ ਇੱਕ ਸਾਨੂੰ ਮੱਛਰ ਨੇ ਬਾਈ, ਸਾਨੂੰ ਅੱਜ ਤਾਰੇ ਦਿਖਾਤੇ, ਅਸੀਂ ਤਾਂ ਉਹ ਲਾਈ ਬਾਈ, ਦੇਖੋ ਮੱਛਰ ਵਾਲੀ ਫਿਰ।
ਉੱਥੇ ਵੀ ਤੇ ਪਹਾੜ ਮਾ ਵੀ ਮੱਛਰ।
ਮੱਛਰ ਤਾਂ ਅੱਜ ਕੱਲ੍ਹ ਇਹੋ ਜਿਹਾ ਨਾ, ਸਾਰੇ ਕਿਤੇ ਹੈਗਾ ਦਾਣਾ ਕੋਈ ਕੋਈ।
ਉੱਥੇ ਵੀ ਹੈਗੇ।
ਔਰ ਉਹਦੇ ਕਰਕੇ ਕਿਆ ਹੋਇਆ ਵਾ, ਚਿਕਨਗੁਨੀਆ ਬਹੁਤ ਚੱਲਦਾ, ਜਿਹਨੂੰ ਕਹਿ ਦਿੰਦੇ ਆਪਾਂ ਵੀ ਇੱਕ ਤਾਂ ਚਿਕਨਗੁਨੀਆ ਹੋ ਗਿਆ, ਇੱਕ ਇਹਨੂੰ ਹੋਰ ਨਮੂਨੀਆ ਹੋ ਜਾਂਦਾ, ਇੱਕ ਹੋਰ ਇਹ ਛੋਟੇ ਬੱਚਿਆਂ ਨੂੰ ਐ। ਇਹ ਤਾਂ ਬਾਈ ਲਾਉਣਾ ਚਾਹੀਦਾ ਹੁਣ ਡੇਲੀ, ਇੱਕ ਮਹੀਨਾ ਜ਼ਿਆਦਾਤਰ, ਉਹ ਤੇ ਬਾਅਦ ਨਹੀਂ ਫਿਰ ਮੱਛਰ ਹੈਗਾ। 20 ਕੁ ਦਿਨ ਲੱਗੂਗਾ ਹੋਰ, ਜਦ ਤੱਕ ਧੁੱਪ ਹੈ, ਫਿਰ ਨਹੀਂ ਹੁੰਦਾ ਮੱਖੀ ਨਾ ਮੱਛਰ, ਫਿਰ ਸਭ ਕੁਝ ਕੈਦ ਹੋ ਜਾਂਦਾ।
ਜਿਹੜੀ ਮਾਤਾ ਨਿਕਲਦੀ ਉਹਨੂੰ ਕਿਆ ਕਹਿੰਦੇ? ਚਿਕਨ ਪੌਕਸ ਕਿਆ?
ਚਿਕਨ ਫੌਕਸ, ਚਿਕਨ ਫੌਕਸ ਹੀ ਕਹਿੰਦੇ।
ਹੋ ਗਏ।
ਚਿਕਨ ਫੌਕਸ ਹੀ ਕਹਿੰਦੇ।
ਹੈਂ? ਉਹ ਵੀ ਚਿਕਨ ਪੌਕਸ ਹੈ।
ਹਾਂ, ਕੁਛ ਐਂ ਕਹਿੰਦੇ।
ਮੇਰਾ ਹੋਈ ਤੀ ਉਹ, ਮੇਰਾ ਹੋਈ ਤੀ 2006 ਚ, ਪਤਾ ਨਹੀਂ 7 ਕੁਛ ਐ ਹੋਈ ਤੀ, ਬਹੁਤ ਮੋਟੀ ਹੋਈ ਤੀ। ਮੈਂ ਕਿਹਾ ਹੋਈ ਤੀ?
ਮੰਦੀ ਦੇ ਵਿਆਹ ਨੂੰ ਮੰਦੀ ਦੇ ਸਾਡੇ ਭਾਜੀ ਦੇ ਤੁਹਾਡੇ ਵਿਆਹ ਨੂੰ ਵੀ ਸਾਡੇ ਨਿਕਲੀ, ਮੇਰੇ ਮੰਮੀ ਦੇ ਕਿੰਨਾ ਬੁਰਾ ਹਾਲ ਤਾ।
ਬਾਈ ਉਹਦੇ ਚ ਬਹੁਤ ਔਖਾ ਹੋ ਜਾਂਦਾ।
ਸਾਡਾ। ਜਦ ਮੰਦੀ ਦੀ ਬਰਾਤ ਆਣੀ।
ਨਾਲੇ ਇਹ ਚੀਜ਼ ਨਾ ਤੜਕਾ ਲਾਣਾ, ਕੋਈ ਕੰਮ ਕਰਨਾ, ਇਹਦਾ ਪਰਹੇਜ਼ ਹੈ। ਇੱਕ ਝਾੜਾ ਹੈ ਸਾਡਾ ਉਰੇ ਕੁਟੀਆ ਹੈ ਟਕੋਰਾਂ, ਉੱਥੇ ਚਲੇ ਜਾ, ਉੱਥੇ ਦਾਤੀ ਪਈ ਹੈ ਪੁਰਾਣੇ ਸੰਤਾਂ ਦੀ, ਬਜ਼ੁਰਗਾਂ ਦਾ, ਉੱਥੇ ਕੋਈ ਰਹਿੰਦੇ ਤੇ ਉਹਨਾਂ ਦਾ ਉੱਥੇ ਪਿਆ, ਬਸ ਪਾਣੀ ਲੈ ਜਾ ਡੋਲੀ, ਉਹਦੇ 'ਚ ਰੱਖ, ਉਹ ਦਾਤੀ ਆਪਣੇ ਆਪ ਘੁੰਮਦੀ, ਆਪਣੇ ਆਪ ਉਹ ਹੱਥ ਹੋ ਗਿਆ, ਉਹ ਪਾਣੀ ਗਲ ਨਲਾ ਦੇ, ਬਸ ਮੁੜ ਕੇ ਲੋੜ ਨਹੀਂ। ਜਿਹਦਾ ਪਤਾ ਵੀ ਨਹੀਂ ਲੱਗਦਾ ਵੀ ਕਿਆ ਏ, ਕਿਸੇ ਨੂੰ ਨਿਆਣੇ ਨੂੰ ਵੀ ਨਾ ਬੁਖਾਰ ਨਹੀਂ ਉਤਰਦਾ ਤਾਂ ਉਹਨੂੰ ਦੇ ਉੱਥੇ ਲੈ ਜਾ, ਬਸ ਮੱਥਾ ਟਿਕਾ ਦੇ। ਇਹ ਚੀਜ਼ਾਂ ਬਹੁਤ ਉਹ ਹੁੰਦੀਆਂ ਵੀ ਇਹ ਕਈ ਚੀਜ਼ਾਂ ਨਹੀਂ ਦਵਾਈ ਨਾਲ ਠੀਕ ਹੁੰਦੀਆਂ, ਟ੍ਰੀਟਮੈਂਟ ਨਹੀਂ ਚਾਹੀਦਾ, ਕਈ ਚੀਜ਼ਾਂ ਝਾੜੇ ਗੱਲ ਠੀਕ, ਉਹ ਕਈ ਮੰਨਦੇ ਨਹੀਂ। ਹੁਣ ਜੇ ਆਪਾਂ ਗੱਲ ਕਹੇ ਡਾਕਟਰਾਂ ਨੂੰ, ਉਹ ਮੰਨਦੇ ਹੀ ਨਹੀਂ, ਉਹ ਕਹਿੰਦੇ ਆਹ ਤਾਂ ਅਲਰਜੀ ਹੈ, ਪਰ ਉਹ ਠੀਕ ਨਹੀਂ। ਜੇ ਦਵਾਈ ਖਾਊਂਗਾ ਤੂੰ, ਆਪਣੇ ਘਰਾਂ ਪਰਹੇਜ਼ ਨਹੀਂ ਕਰੂੰਗਾ ਤਾਂ ਉਹ ਦੁੱਗਣੀ ਘੁੰਟਦੀ ਹੈ। ਇਹ ਚੀਜ਼ਾਂ ਹੁੰਦੀਆਂ ਹੈ ਕਿ ਨਹੀਂ? ਉਹਦਾ ਫਰਕ ਹੈ, ਪਰ ਦੇਖ ਕੇ ਚੱਲਣਾ ਜੀ।
ਬਾਕੀ ਰੋਟੀ ਦੱਸੋ ਹੁਣ।
ਬਾਕੀ ਹੁਣ ਰੋਟੀ, ਹੁਣ ਚੱਲਣਾ
ਰੋਟੀ।
ਵੀ ਮਤਲਬ ਕਿ ਸਭ ਕੁਝ ਬਣਾਇਆ ਪਿਆ ਹੈ।
ਸਾਗ, ਸਾਗੜਾ।
ਮੰਮੀ ਤੁਸੀਂ ਨਾਰਾਜ਼ ਕਰਕੇ ਪਾਤੀ।
ਐ ਲੱਗਦਾ ਹਾਂ ਅੱਜ ਚਾਚੀ ਦਾ ਐ ਲੱਗਦਾ ਨਾਰਾਜ਼ ਜੀ ਹੋ ਗਈ ਹੈ ਨਾ।
ਮੰਮੀ ਮੰਮੀ ਨਾਰਾਜ਼ ਹੋ ਕੇ ਨਹੀਂ ਪਈ, ਮੰਮੀ ਨੂੰ ਉਲਟੀਆਂ ਲੱਗ ਗਈਆਂ, ਮੰਮੀ ਨੂੰ ਹੋ ਗਈ ਨੀਂਦ, ਮੰਮੀ ਕਹਿੰਦੀ ਮੈਨੂੰ ਆਰਾਮ ਕਰ ਲੈਣ ਦੋ 2 ਮਿੰਟ।
ਚਾਚੀ ਦਾ ਘਰਾੜੇ ਮਾਰ ਰਹੀ।
ਆਹ ਕੋਈ ਪਤਾ ਨਹੀਂ ਵੀ ਸੁਪਨੇ ਚਿੱਠੀ ਦਾ ਇੰਤਜ਼ਾਮ ਕਰਦੀ ਹੋਵੇ। ਹਾਂ, ਕੋਈ ਪਤਾ ਨਹੀਂ ਹੈਗਾ ਬਾਈ, ਮੈਨੂੰ ਲੱਗਦਾ ਹੈ ਘੁੰਮਦੀ ਜੀ। ਚਾਚੀ ਪਹੁੰਚ ਗਈ?
ਹਾਏ।
ਪੁੱਛ ਲੈ ਡੈਡੀ ਦੀ ਯਾਦ ਤਾਂ ਨਹੀਂ ਆਂਦੀ ਆ ਵੀ ਡੈਡੀ ਆਇਆ ਨਹੀਂ, ਵੀ ਮੈਂ ਪਹਿਲਾਂ ਆ ਗਈ।
ਆਇਆ ਨਹੀਂ ਹੈ ਨਾ। ਹਾਂ, ਉਹ ਵੀ ਹੋ ਜਾਂਦਾ ਮਨ ਤੇ ਵੀ ਹਾਂ ਬਈ ਚਾਚਾ ਤਾਂ ਆਇਆ ਨਹੀਂ ਹੈ ਨਾ। ਹਾਂ, ਹੁਣ ਕਈ ਪੁੱਛਦੇ ਹੁੰਨੇ ਵੀ ਤੁਹਾਡੇ ਕਿਆ ਲੱਗਦੇ।
ਡੈਡੀ ਨੇ ਪਹੁੰਚ ਜਾਣਾ ਕੱਲ ਨੂੰ।
ਹੁਣ ਆ ਤਾਂ ਮਨਜੀਤ ਹੀ ਦੱਸੂਗੀ ਬਾਈ, ਕਿਉਂਕਿ ਦੇਖੋ ਮਨਜੀਤ ਹੈ ਉੱਥੇ ਦੀ, ਹਿਮਾਚਲ ਦੀ।
ਡਿੰਪਲ ਬਾਰੇ ਪੁੱਛਦੇ ਆ।
ਹਾਂ ਹਾਂ, ਡਿੰਪਲ ਕਿਆ ਲੱਗਦੀ ਹੈ ਤੁਹਾਡੀ, ਕਿਆ ਲੱਗ?
ਡਿੰਪਲ ਮੇਰੀ ਚਾਚੀ ਮਤਲਬ ਕਿ ਚਾਚੇ ਦੀ ਕੁੜੀ ਹੈ, ਸਕੇ ਚਾਚੇ ਦੀ ਕੁੜੀ ਹੈ।
ਸਾਡੀ ਚਾਚੇ ਦੀ ਕੁੜੀ ਹੈ, ਮਨਜੀਤ ਦੀ ਚਾਚੇ ਦੀ ਕੁੜੀ।
ਹੂੰ।
ਘਰ ਚੋਂ ਤਿੰਨ ਪਰਿਵਾਰ ਤੇ ਉਹਦੀ ਚਾਚੇ ਦੀ ਕੁੜੀ।
ਬਿੰਦਰ ਦੇ ਸਹੁਰੇ ਹੋ ਗਏ ਉਹ,
ਹਾਂ, ਮੇਰੇ
ਹਾਂਜੀ।
ਮੇਰੇ ਪੇਕੇ ਹੈ।
ਸਹੁਰੇ, ਮੇਰਾ ਵੀ ਇਹਦਾ ਚਾਚਾ ਲੱਗਿਆ, ਮੇਰਾ ਵੀ ਚਾਚਾ ਲੱਗਿਆ। ਹੁਣ ਨੇਤਰ ਵੀਰ ਉਹਨੇ ਮਾਮਾ ਕਹੀ ਜਾਂਦੇ, ਉਹਦੇ ਮਾਮਾ ਮਾਮੀ ਹੋ ਗਏ, ਇਹ ਗੱਲ ਹੈ।
ਹਾਂ, ਉਹ ਮੇਰੇ ਬੂਆ ਦੇ ਮੁੰਡੇ ਹੈ ਨੇਤਰਵੀਰ ਨੇ।
ਹਾਂ ਬਸ।
ਤੇ ਬਾਕੀ ਹੁਣ
ਤੂੰ ਕਿਆ ਕਹਿ ਗਈ ਵਿੱਚ ਨੂੰ?
ਹੈਂ?
ਤੂੰ ਕਿਆ ਕਹੀ?
ਕੁਛ ਵੀ, ਮੈਂ ਤਾਂ ਐ ਕਿਹਾ, ਮੈਂ ਕਿਹਾ ਵੀ ਨੇਤਰਵੀਰ।
ਇਹਨਾਂ ਦੀ ਬੂਆ ਦੇ ਮੁੰਡੇ ਹੋ ਗਏ ਉਹ। ਨੇਤਰਵੀਰ ਦੀ ਤਾਂ ਮਾਮੀ ਲੱਗੀ।
ਆਹੋ, ਫਿਰ ਮੈਂ ਕਿਹਾ ਵੀ ਨੇਤਰਵੀਰ ਨਹੀਂ, ਮੇਰੀ ਬੂਆ ਦੇ ਮੁੰਡੇ ਐ।
ਹਾਂ, ਇਹ ਗੱਲ ਤਾਂ ਬਣਦੀ ਹੈ, ਇਹ ਤਾਂ ਬਣਦੀ ਹੈ, ਤਾਂ ਹੀ ਇੱਥੇ ਦਾ ਚੱਕਰ ਪੈ ਜਾਂਦਾ ਫਿਰ।
ਐ ਕਿਹਾ ਏ। ਕੰਮੇ ਅੜ ਜਾਤੇ ਦਾ।
ਹਾਂ, ਮੈਂ ਨਹੀਂ ਉਲਝਾਇਆ, ਤੈਂ ਉਲਝਾ ਤੇ ਦਾ, ਕਹਿੰਦੀ ਬੂਆ ਦੇ ਮੁੰਡੇ ਲੱਗੇ। ਗੱਲ ਕੁਛ ਚਾਚੀ ਉਹਨਾਂ ਕਿੰਨੀ ਤੇ ਚੱਲਦੀ, ਤੂੰ ਕਹਿੰਦੀ ਬੂਆ ਦੇ ਮੁੰਡੇ ਲੱਗੇ।
ਆਹੋ, ਫਿਰ ਤੁਸੀਂ ਕਿਹਾ ਵੀ ਉਹ ਨੇਤਰਵੀਰ ਨਹੀਂ, ਮਾਮੀ ਕਹਿੰਦੇ, ਮਤਲਬ ਕਿ ਮੇਰੀ ਬੂਆ ਦੇ ਮੁੰਡੇ ਆ ਉਹ।
ਹਾਂ ਹਾਂ, ਤੇ ਬਾਕੀ ਗੱਲਬਾਤ ਇਸ ਤਰ੍ਹਾਂ ਹੀ, ਟਾਈਮ ਕਿੰਨਾ ਹੋ ਗਿਆ? ਮੈਂ ਕਹਿੰਦਾ ਅੱਜ ਕਈ ਨਾ ਆਪਣੇ ਸਬਸਕ੍ਰਾਈਬਰ ਪੁੱਛਦੇ ਹੁੰਦੇ ਵੀ ਕਿੰਨਾ ਟਾਈਮ ਲੱਗਿਆ, ਦੇਖੀ ਮਾੜਾ ਕੁ।
ਉਹ ਤਾਂ ਖੜ ਗਈ।
ਲਿਆ ਮੈਂ ਦੱਸਾਂ, ਅਸੀਂ ਗਏ ਤੇ ਅੱਜ ਮੈਂ ਟਾਈਮ ਨੋਟ ਕਰਿਆ, ਜਾਣ
8, 8:30।
ਤੁਸੀਂ 4, 4:15 ਪਹੁੰਚੇ ਤੁਸੀਂ।
ਜਾਣ ਦੇ 2 ਘੰਟੇ ਨਾ, 4 ਵਜੇ, 4:20 ਪਰ ਮੈਂ ਟਾਈਮ ਦੇਖਿਆ ਜਦ ਅਸੀਂ ਖੜ ਬੈਠ ਲਏ ਚਾਹ ਪਾਣੀ।
ਮਨੀ ਜੀ ਨੇ ਪਹਿਲੇ ਭਵਿੱਖਬਾਣੀ ਕਰਤੀ ਸੀ ਵੀ 1 ਵਜੇ ਤੇ ਬਾਅਦ ਜਾਣਾ ਭਾਈ।
ਦੇਖਿਆ ਹੈ? ਕਿਹਾ ਤਾਂ ਨਾ ਮੈਂ ਵੀ
ਹਾਂ।
1 ਵਜੇ ਗਏ,
ਮੈਂ ਸ਼ਰਤ ਜਿੱਤੂੰਗੀ।
ਹੂੰ।
1 ਵਜੇ ਗਏ,
ਹਾਂ, 12:45 1:51 ਪਰ।
ਇੱਕ ਹਾਂ ਪੌਣੇ ਜਦੋਂ 5-7 ਮਿੰਟ ਰਹਿੰਦੇ ਤੇ ਉਹ ਅਸੀਂ ਚਲੇ ਗਏ ਸਿਸਮਾ
ਹੂੰ।
10, ਆਹੋ, ਇੱਕ
ਮੈਕਸਿਮਾ। ਮੈਂ ਵੀ ਆਪਣੇ ਬਲੌਗ 'ਚ ਗੱਲ ਕਰੀ ਵੀ ਉਸ ਤੋਂ ਬਾਅਦ ਅਸੀਂ 2 ਵੱਜ ਕੇ ਕੂਸ ਪਰ, ਇੱਕ ਤੇ ਬਾਅਦ 2, 3, 4 ਵਜੇ ਅਸੀਂ ਪਹੁੰਚ ਗਏ। ਜੇ ਉਰੇ 1:50 ਪਰ ਤੁਰੇ ਨਾ ਤਾਂ ਅਸੀਂ ਉੱਥੇ 4 ਵਜੇ ਤੇ।
ਹੂੰ।
2 ਘੰਟੇ ਲੱਗੇ ਹੈ।
ਹਾਂ, 2 ਘੰਟੇ ਆਰਾਮ ਤੇ। ਬਾਕੀ ਆਂਦੇ ਵੀ ਅੱਜ ਜ਼ਿਆਦਾ ਟਾਈਮ, ਕਿਉਂਕਿ ਮੂਹਰੇ ਗੱਡੀ ਕੋਈ ਲੱਗ ਗਈ ਲੋਡਿੰਗ ਬੱਦੀ, ਫਿਰ ਤਾਂ ਹੌਲੀ ਹੌਲੀ ਆ ਹੋਣਾ।
ਹੂੰ।
ਤੇ ਬਾਕੀ ਬਾਈ ਹੈ ਡੇਂਜਰ ਰਸਤਾ।
ਨਾ ਸਾਡੇ 12 ਬਲਦ ਆ ਕੇ ਅਸੀਂ ਉਹ ਵੀ ਲਿਆਏ ਫਿਰ ਭਜਾ ਭਜਾ ਕੇ ਅੱਗੇ।
ਹਾਂ, ਬਾਕੀ ਅੱਜ
ਗੱਡੀ ਦੇ ਮੂਹਰੇ ਉਹ ਲਾਏ ਵੇ ਤੇ ਹੈ।
ਹਾਂ।
ਕਰਨ ਨੂੰ ਤਾਂ ਪੁਰਾਣਾ ਟਾਈਮ ਦਿਖਾਇਆ, ਬੱਚੇ ਆ ਗਏ।
ਉਹ ਛੇਲੂ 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 ਨਹੀਂ ਕੱਢੇ, ਛੇਲੂ ਨਹੀਂ ਕੱਢੇ, ਛੇਲੂ ਕੱਢੇ ਨਹੀਂ।
ਹਾਂ ਲੈ ਦੇਖ ਲਓ ਫੇਰ ਗੱਲ ਹੋ ਗਈ ਕਿ ਨਹੀਂ ਹੋਈ ਬਾਈ। ਛੇਲੂ ਹੁਣ ਚਾਚੀ ਨੂੰ ਪੁੱਛੀ।
ਉਹ ਤਾਂ ਹੁਣ
ਨਾਲੇ ਨਲਾਏ ਤਲੋਏ ਵੀ ਤੇ ਨਾਲੇ ਕਹਿੰਦੇ
ਹਾਂ, ਉਹ ਰਹਿ ਗਏ, ਨਹਾਏ ਧੋਏ ਵੀ ਰਹਿ ਗਏ ਉਹ ਤਾਂ।
ਸਵੇਰੇ, ਉਹਦਾ ਸਵੇਰੇ ਪੁੱਛੂਗੇ ਹੁਣ। ਹੁਣ ਤਾਂ
ਨਹੀਂ, ਤੂੰ ਕਹਿ ਰਿਹਾ ਤਾਂ, ਕਹਿੰਦਾ ਵੀ ਚੱਲ ਜੇ ਮੂੰਹ ਤੇ ਕੱਢਤੇ ਆ, ਉਹ ਦੇਣੇ ਚਾਹੀਦੇ, ਦੇਣੇ ਤੇ ਚੱਲ ਕਹਿੰਦਾ ਚਿੱਠੀ ਉਹ ਭੇਜ ਦਿੰਦੇ ਪਹਿਲਾਂ ਵੀ ਉਹ ਵਿਆਹ ਵਾਲੇ ਦਿਨ ਯਾਦ ਨਾ
ਮੈਨੂੰ
ਨਾ ਚਿੱਠੀਆਂ ਭੇਜ
ਬਹੁਤ ਸਮਾਨ।
ਐ ਲੱਗਦਾ ਵੀ ਇਹਨੇ ਦੇਣਾ ਹੀ ਹੈ।
ਚਾਚੀ ਕਹਿੰਦੀ ਵੀ ਅੱਜ ਐਂ ਕਰੋ ਵੀ ਹੁਣ ਪੈ ਗਏ ਛੇਲੂ, ਸੌਂ ਗਏ, ਰਹਿਣ ਦੋ, ਵੀ ਫੇਰ ਹੁਣ ਕਾਹਨੂੰ ਠਾਲਣੇ, ਕਹਿੰਦੇ ਫੇਰ ਵਿਆਹ ਵਾਲੇ ਦਿਨ ਭੇਜ ਦੂੰਗੇ।
ਕੱਲ ਠਾਣ
ਨਾ ਕੱਲ ਨੂੰ ਭੇਜ ਦਿੰਦੇ ਚਿੱਠੀ ਨਾਲ, ਇੱਧਰ ਤੇ ਛੇਲੂ ਲੈ ਜਾਂਦੇ, ਉੱਧਰ ਤੇ ਚਿੱਠੀ ਲੈ ਆਂਦੇ।
ਹਾਂ, ਇਹ ਵੀ ਗੱਲ ਠੀਕ ਹੈ, ਪਰ ਚਾਚੀ ਨਾਲ ਕੁਝ ਹੋਰ ਹੈਗਾ।
ਚੱਲ
ਚਾਚੀ ਤਾਂ ਆਪ ਪਈ ਹੈ। ਚਾਚੀ ਕਹਿੰਦੀ ਮੈਂ ਹੁਣ ਛੇੜਿਓ ਨਾ, ਕਹਿੰਦੀ ਹੁਣ ਰਾਤ ਨੂੰ, ਕਹਿੰਦੀ ਮੈਂ ਤਾਂ ਪਈ ਆ।
ਉਹ ਤਾਂ ਮੈਂ ਤਾਂ ਆਪ ਕਹਿ ਰਹੀ ਆ, ਮੈਂ ਰੋਟੀ ਖਾ ਲੈਂਦੀ ਇੱਕ ਵਾਰੀ, ਫੇਰ ਨੀਂਦ ਖਰਾਬ ਹੋ ਜਾਣੀ ਵੀ, ਫਿਰ ਸੌ ਜਾਂਦੀ।
ਨਹੀਂ, ਹੁਣ ਲਿਆਏ ਤੇ ਜੀ ਮਟੀਰੀਅਲ ਬਹੁਤ ਕੁਛ ਲੈ ਕੇ ਆਇਆ ਤਾ ਪ੍ਰਿੰਸ, ਉਹ ਖਾ ਲਿਆ, ਹੁਣ ਐਨ ਠੀਕ ਹੈ।
ਪ੍ਰਿੰਸ।
ਹੁਣ ਬਾਅਦ ਚ ਜੀ ਸਾਗ ਹੈ, ਰੋਟੀ ਖਾਵਾਂਗੇ।
ਹੂੰ।
ਪ੍ਰਿੰਸ ਤਾਂ ਹੀ ਸਾਤੇ ਪਹਿਲਾਂ ਪਹਿਲਾਂ ਆ ਗਿਆ।
ਪਰ ਮੈਂ ਮੱਕੀ ਦਾ ਆਟਾ ਵੀ ਲਿਆਇਆ ਅੱਜ
ਪ੍ਰਿੰਸ ਤਾਂ ਹੀ ਸਾਤੇ ਪਹਿਲਾਂ ਪਹਿਲਾਂ ਆ ਗਿਆ ਵੀ ਮੈਂ ਵੀ।
ਇਹ 5 ਮਿੰਟ ਪਹਿਲਾਂ ਹੀ ਪਹੁੰਚਿਆ
40 ਰੁਪਏ ਨੂੰ ਆਪਣੇ ਉਰੇ ਭਲਾ
ਹਾਂ, ਸਪਰਿੰਗ ਰੋਲ
ਜਦ।
ਕਿਆ ਰੇਟ ਲੈਂਦੇ ਆਪਾਂ? 40 ਨੂੰ ਹਨਾ ਆਟਾ ਮੱਕੀ ਦਾ?
ਮੋਮੋਸ ਲਿਆ ਕੇ ਰੱਖ ਤੇ ਗਰਮਾ ਗਰਮ।
ਪਤਾ ਨੀ।
ਉੱਥੇ ਵੀ 40 ਨੂੰ ਹੀ ਮਿਲਿਆ ਤੇ ਉਹ ਠੀਕ ਹੈ, ਉਹ ਜੁੜਦਾ ਨਹੀਂ।
ਉਰੇ ਕਿੰਨੇ, ਉਰੇ ਵੀ 40?
ਹਾਂ, ਪਰ ਉਹ ਦੇਸੀ ਮੱਕੀ ਦਾ ਪਹਾੜੀ ਆਟਾ।
ਉੱਥੇ ਹਾਂ, ਉਹ ਵਧੀਆ ਮਿਲਦਾ ਉੱਥੇ
ਉਹ ਪਹਾੜੀ ਮੱਕੀ ਦਾ ਕੰਡੋਲ ਤੇ, ਕੰਡੋਲ ਤੇ ਦਿਆ ਨਾ।
ਹਾਂ, ਕਢੋਲ ਤੇ, ਹਾਂ,
ਮੱਕੀ ਦਾ ਆਟਾ।
ਜਿਹੜੀ ਉਹ ਹੇਠਲੀ ਸਾਈਡ ਨੂੰ ਉਹ ਦੁਕਾਨ 'ਚ।
ਉਹ ਲੈ ਕੇ ਆਇਆ ਮੈਂ 5 ਕਿਲੋ।
ਹਾਂ, ਵਧੀਆ ਦਿੰਦਾ ਉਹ ਆਟਾ।
ਹਾਂ, ਉਹ ਤੇ ਹੀ ਲਿਆਂਤੇ।
ਮੈਂ ਵੀ, ਅਸੀਂ ਵੀ ਉੱਥੇ ਹੀ ਲੈ ਕੇ ਜਾਂਦੇ।
ਬਾਕੀ ਮਨਜੀਤ ਨੇ ਤਾਂ ਉਹੀ ਕੰਮ ਕਰਤਿਆ, ਬਹੁਤ ਸੋਹਣਾ ਚੁੱਲ੍ਹਾ ਉਤਰਿਆ ਤਾਂ ਹੁਣ ਸਾਲ ਬਾਅਦ ਕੱਢਿਆ ਤਾਂ। ਮੈਂ ਇਹਨੂੰ ਕਿਹਾ ਵੀ ਜਿਹੜੀਆਂ ਲੱਕੜੀਆਂ ਬਚੀ ਮੈਂ ਪੌੜੀ ਥੱਲੇ ਕਰਦੇ, ਹੋਰ ਕੁਝ ਨਹੀਂ ਹੈਗਾ ਬਈ ਆਪਾਂ ਜਿੱਦਣ ਕਿਤੇ ਲੋੜ ਹੈ ਆਪਾਂ ਪਕਾ ਲਿਆ ਕਰਾਂਗੇ ਮੱਕੀ ਦੀਆਂ।
ਹੂੰ,
ਹੁਣ ਕੁਛ ਮਨਜੀਤ ਵੀ ਥੋੜੀ ਬਿਮਾਰ ਚੱਲਦੀ ਹੈ ਨਾ, ਆਪਣਾ ਦੇਖਿਆ, ਕਹਿੰਦੀ ਵੀ ਐਂ ਕਰੋ ਵਿਆਹ ਵੂ ਜੇ 5-7 ਦਿਨਾਂ, ਇਹਨੂੰ ਕਹਿੰਦੀ ਥੱਲੇ ਪਾਸੇ ਹੀ ਕਰ ਦੋ ਇਹਨੂੰ।
ਹੂੰ,
ਹੁਣ ਇਹਨੇ ਬਸ ਥੇਪਤੀਆਂ ਹੋਣੀਆਂ ਕਣਕ ਦੀਆਂ ਹਨਾ। ਚੱਲ ਨਿਬੇੜ ਤਿਆ ਕੰਮ,
ਹੂੰ। ਹੁਣ ਵਿਆਹ ਦੀ ਖਾਣੇ ਨਾ।
ਵਿਆਹ ਤੇ ਬਾਅਦ ਚੱਲੂ ਹੁਣ ਕੰਮ ਹਨਾ।
ਹੂੰ,
ਚੱਲ ਕੋਈ ਨਹੀਂ, ਧੁੰਦ ਜੀ ਆ ਜਾਂਦੇ, ਧੁੰਦ ਜੀ ਆ ਜਾਂਦੇ।
ਤਾਂ ਕਿਹੜਾ ਉੱਥੇ ਰੋਜ਼ ਹੀ ਚੱਲਣਾ, ਤਾਂ ਕਿਹੜਾ ਰੋਜ਼ ਹੀ ਚੱਲਣੀ ਹੈ ਮੱਕੀ ਦੀ? ਮੱਕੀ ਦੀ ਤਾਂ ਰੋਜ਼ ਖਾ ਵੀ ਨਹੀਂ ਹੁੰਦੀ।
ਨਾ ਨਾ, ਮੱਕੀ ਦੀ ਤਾਂ ਚੱਲ ਕਿਸੇ ਦਿਨ ਹੋਇਆ, ਪਰ ਅੱਜ ਜ਼ਰੂਰੀ ਤਾਂ।
ਹੂੰ,
ਹਾਂ, ਇੱਕ ਮਿੰਟ, ਆ ਵੀ ਦੱਸ ਦਵਾਂ, ਅਜੇ ਅਸੀਂ ਤਾਂ ਖਾ ਵੀ ਲਵਾਂਗੇ ਮੱਕੀ ਦੀ ਰੋਟੀ ਜੇ ਅਸੀਂ ਰੋਜ਼ ਵੀ ਬਣਾਉਣ ਲੱਗ ਗਏ।
ਕਿਆ? ਹੂੰ।
ਇਸ ਆਹੀ ਗੱਲ ਇਹ ਕਹਿਣੀ ਹੈ।
ਬਾਈ ਮੇਰੇ ਤੇ ਨਹੀਂ ਖਾ ਹੁੰਦੀ।
ਹਾਂ, ਬਸ ਫਿਰ ਦੇਖਿਆ।
ਦੇਖ, ਮੈਂ ਇੱਕ ਦੇਖਿਆ ਐਨਾਂ ਨੂੰ ਭਾਵੇਂ ਆਲੂਆਂ ਦੀ ਸਬਜ਼ੀ ਤਰੀ ਵਾਲੀ ਉਹਦੇ ਗੱਲ ਮੱਕੀ ਰੋਟੀ, ਦਾਲ ਹੋਵੇ ਭਾਵੇਂ ਉਹਦੇ ਗੱਲ ਚੋਰ ਪਏ, ਮੇਰੇ ਤੇ ਨਹੀਂ ਚੱਲਦੀ ਹੈ।
ਹੂੰ। ਹਾਂ, ਪਾ ਦਾਲ ਨਾਲ ਵੀ, ਦਾਲ ਨਾਲ ਵੀ।
ਮੇਰੇ ਗੱਲ ਤਾਂ ਬਸ ਸਾਗ, ਬਸ ਸਾਗ ਗੱਲ ਰੋਟੀ।
ਹੁਣ ਰੋਜ਼ ਸਾਗ ਥੋੜਾ ਨਾ ਬਣਨ ਲੱਗਿਆ।
ਸਾਗ ਦਾ ਬਾਈ ਹੈ ਵੀ ਮਹਿੰਗਾ ਏ, ਉਹ ਤਾਂ ਬਾਪ ਦਾਦੇ ਯਾਦ ਕਰਾ ਦਿੰਦਾ।
ਨਾ ਅਸੀਂ ਤਾਂ ਠੰਡਾ ਠੰਡਾ ਉੱਪਰ ਪਹਾੜਾਂ ਮੈਂ ਠੰਡਾ ਠੰਡਾ ਮੱਕੀ ਦੀ ਰੋਟੀ ਚੱਲਿਆ ਕਰਦੀ ਸੀ ਰੋਜ਼ ਹੀ,
ਹਾਂ ਹਾਂ, ਉਹੀ ਚਾਹੀਦੀ।
ਹਾਂ।
ਦਾਲ ਨਾਲ, ਆਲੂਆਂ ਨਾਲ,
ਨਹੀਂ, ਇੱਕ ਗੱਲ ਦੇਖੀ ਐ, ਉਧਰ ਦੀ ਮੱਕੀ ਚਾਹੇ ਘੱਟ ਨਿਕਲਦੀ ਐ, ਜੇ ਐ ਰੱਖ ਲੈ ਨਾ
ਸੁੱਕੀ ਸਬਜ਼ੀ ਨਾਲ ਵੀ ਬਲਕਿ।
ਹੂੰ।
ਇੱਕ ਹੀ ਹਿੱਸਾ ਮੱਕੀ ਨਿਕਲਦੀ ਤੁਹਾਡੇ ਕਿ ਨਹੀਂ, ਜੇ ਬਚਾਵੇ ਤਾਂ ਚਾਰਾਂ ਚੋਂ।
ਪਤਾ ਵੀ ਕਿਆ ਹੈ ਕੁਛ ਉਰੇ, ਉਹ ਇੱਕ ਮਿੰਟ, ਉਰੇ ਨਾ
ਪਹਿਲਾਂ ਤਾਂ ਊਂ ਕੁਦਰਤੀ ਮਾਰ ਘੱਟ ਹੈ, ਅੱਧੀ ਚੋਂ ਬਾਂਦਰ ਫੇ ਖਾ ਜਾਂਦੇ, ਅੱਧੀ ਚੋਂ ਜਦੋਂ ਜਾਨਵਰ ਕੋਈ ਵੀ, ਅੱਧੀ ਚੋਂ ਇੱਕ ਹਿੱਸਾ ਰਹਿ ਜਾਂਦਾ। ਇੱਕ ਹਿੱਸੇ ਦੇ ਵਿੱਚ ਜਿਹੜੀ ਜਾਨ ਹੈ ਨਾ, ਉਹ ਅਸਲੀ ਹੈ, ਓਰੀਜਨਲ, ਕਿਉਂ ਰੇਹ ਪਾਣੀ ਹੈ, ਆਰਗੈਨਿਕ ਹੈ।
ਪਤਾ ਵੀ ਕਿਆ ਹੈ, ਉਰੇ ਮੱਕੀ ਨਾ ਗਿੱਲੀ ਵੱਢ ਲੈਂਦੇ ਆ ਆਪਾਂ, ਵੱਢਦੇ ਆ ਜਦ ਵੱਢ ਵੀ ਲੈਣੀ, ਜਦ ਸੁੱਕੀ ਜਿਹੀ ਹੋ ਗਈ, ਫਿਰ ਉਹਨਾਂ ਨੂੰ ਆਪਾਂ ਟਾਂਡੇ ਐ ਨੀ ਖੜਾ ਨਹੀਂ ਦਿੰਦੇ ਟੋਡਿਆਂ ਗੱਲ ਲਾ ਲਾ ਕੇ,
ਹੂੰ। ਹਾਂ ਹਾਂ,
ਹਾਂ,
ਜਦ ਉਹ ਸੁੱਕ ਜਾਂਦੇ ਫਿਰ ਆਪਾਂ।
ਫਿਰ ਉਹਨਾਂ ਨੂੰ ਖੋਲਦੇ
ਟਾਂਡੇ ਸੁੱਕਦੇ ਜਦ ਤੁਸੀਂ ਕੱਢਦੇ, ਸਾੜਾ
ਹਾਂ ਹਾਂ,
ਕੱਢਦੇ ਫਿਰ।
ਇੱਧਰ ਵੱਢ ਕੇ ਖੜਾ ਕੇ ਮਨੇ ਲਾ ਕੇ ਨਾ
ਉਰੇ ਗਿੱਲੀਓ ਵੱਢ,
ਹੂੰ
ਮਨੇ
ਗਿੱਲੀਓ
ਹੂੰ।
ਮਨਾ ਕਹਿੰਦੇ ਜੀ, ਮਨੇ ਕਿਆ ਹੁੰਦੇ?
ਕਰ ਦਿੰਦੇ।
ਘੋੜਾ।
ਭਾਰਾ ਘੋੜਾ ਕਹਿੰਦਾ, ਘੋੜਾ ਹੁੰਦਾ।
ਹਾਂ, ਘੋੜ ਕਹਿ ਦਿੰਦੇ ਸਾਡੇ।
ਘੋੜ, ਹਾਂ, ਤੁਸੀਂ ਘੋੜ ਕਹਿੰਦੇ ਹੋਣੇ ਸ਼ਾਇਦ। ਮਨੇ ਐ ਵੀ ਇੱਕ ਭਾਰ ਟਕਾ ਕੇ ਨਾਲ ਆਲੇ ਦੁਆਲੇ ਭਾਰ ਲਾ ਲੈਣੇ ਆ, ਖੜੇ ਕਰਤੇ। ਬਸ ਫਿਰ ਉਹਨਾਂ ਨੂੰ 5, 10, 15, 20 ਦਿਨ ਬਾਅਦ ਜਦ ਭੁਰ ਭੁਰਾ ਜਿਹਾ ਹੋ ਗਿਆ ਰੰਗ, ਫੇਰ ਕੱਢਣੇ ਐ ਸਾਰਾ।
ਉਰੇ ਤਾਂ ਗੁਹਾਰਾ ਕਹਿੰਦੇ ਫਿਰ ਉਹਨੂੰ।
ਗੁਹਾਰਾ ਦਾ
ਗੁਹਾਰਾ ਤਾਂ ਪਾਥੀਆਂ ਦਾ ਹੁੰਦਾ। ਉਹਨੂੰ ਮਨਾ ਕਹਿੰਦੇ ਆ, ਉਹਨੂੰ ਕਹਿੰਦੇ ਉਹ
ਕੁੱਪ।
ਕੁੱਪ।
ਕੁੱਪ ਜਾਂ ਹਾਂ, ਏਦਾਂ ਲਾ ਨਹੀਂ, ਕੁੱਪ ਤਾਂ ਤੂੜੀ ਦਾ ਹੁੰਦਾ।
ਉਹ ਤਾਂ ਤੂੜੀ ਦਾ ਹੁੰਦਾ ਕੁੱਪ।
ਇਹਨਾਂ ਨੂੰ ਮਨਾ, ਉਹ ਮਨਾ ਤਾਂ ਉਹਨੂੰ ਕਹਿੰਦੇ ਆ ਜਿਹੜੇ ਭਲਾ ਭਾਉ ਕਰਦੇ ਆ। ਇਹਨਾਂ ਨੂੰ ਕੁਛ ਉਹ ਕਹਿੰਦੇ ਆ ਵੀ ਪਿੜਾਂ ਵਿੱਚ ਲਾ ਤੇ ਕਿਆ ਪਨੇਰੇ ਜੇ, ਪਤਾ ਨਹੀਂ ਕਿਆ ਕੁਛ ਕਹਿੰਦੇ। ਬਾਕੀ ਤੁਸੀਂ ਕਮੈਂਟ ਕਰ ਦਿਓ ਜੀ ਕਿਆ ਕਹਿੰਦੇ ਹੋ।
ਕਿਆ ਕਹਿੰਦੇ ਆ।
ਸਾਡੇ ਵਾਸਤੇ ਬਾਹਰ ਹੈ।
ਚਲੋ ਠੀਕ ਹੈ ਜੀ ਫਿਰ।
ਹਾਂ, ਬਸ, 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 ਉਧਰ ਵਾਲਾ ਹੀ ਰੱਖ ਦੋ।
ਹੁਣ ਬਾਕੀ ਮਿਲਦੇ ਆ ਸਵੇਰੇ।
ਕੱਲ ਨੂੰ ਮਿਲਦੇ ਜੀ ਬਾਕੀ।
ਤੇ ਬਾਏ ਬਾਏ, ਤੁਹਾਨੂੰ ਮਿਲੂੰਗੇ ਕਿਸੇ ਅਗਲੇ ਬਲੌਗ 'ਚ ਜੀ।
ਹਾਂਜੀ।
ਹਾਂ।
ਅਗਲੇ 'ਚ ਬਸ ਸਵੇਰ ਵਾਲੇ ਮੈਂ ਹੀ ਮਿਲਣਾ।